ਪੂਰੇ ਦੇਸ਼ ਦੇ ਵਿੱਚ ਕੇਂਦਰ ਸਰਕਾਰ ਗਊ ਰੱਖਿਆ ਨੂੰ ਲੈ ਕੇ ਗੰਭੀਰ ਨਜ਼ਰ ਆ ਰਹੀ ਹੈ, ਪਰ ਪੂਰੇ ਭਾਰਤ ਦੇ ਵਿੱਚ ਅਵਾਰਾ ਗਊਆਂ ਦੀ ਸਮੱਸਿਆ ਨੂੰ ਲੈ ਕੇ ਲੋਕ ਬਹੁਤ ਪਰੇਸ਼ਾਨ ਨੇ। ਇਹ ਅਵਾਰਾ ਗਊਆਂ ਸ਼ਹਿਰ ਦੀਆਂ ਗਲੀਆਂ ਅਤੇ ਸੜਕਾਂ ਤੇ ਖੁੱਲ੍ਹੇਆਮ ਘੁੰਮ ਰਹੀਆਂ ਨੇ, ਜਿਸ ਦੇ ਨਾਲ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਕਈ ਵਾਰ ਤਾਂ ਇਹ ਅਵਾਰਾ ਗਊਆਂ ਐਕਸੀਡੈਂਟ ਹੋਣ ਦੇ ਕਾਰਨ ਲੋਕਾਂ ਦੀ ਮੌਤ ਦਾ ਕਾਰਨ ਵੀ ਬਣਦੀਆਂ ਨੇ। ਅਤੇ ਇਹ ਗਾਵਾਂ ਬਾਜ਼ਾਰ ਦੇ ਵਿੱਚ, ਸਬਜ਼ੀ ਮੰਡੀ ਅਤੇ ਅਨਾਜ ਮੰਡੀ ਦੇ ਵਿੱਚ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੀਆਂ ਨੇ, ਲੋਕਾਂ ਦਾ ਨੁਕਸਾਨ ਕਰਦੀਆਂ ਨੇ। ਕਈ ਵਾਰ ਤਾਂ ਇਹਨਾਂ ਗਾਵਾਂ ਦੀ ਆਪਸ ਵਿੱਚ ਇੰਨੀ ਭਿਆਨਕ ਭਿੜੰਤ ਹੁੰਦੀ ਹੈ ਕਿ ਉਹ ਲੋਕਾਂ ਦੀਆਂ ਦੁਕਾਨਾਂ ਦੇ ਅੰਦਰ ਤੱਕ ਵੜ ਜਾਂਦੀਆਂ ਨੇ ਅਤੇ ਦੁਕਾਨਦਾਰਾਂ ਦਾ ਵੀ ਬਹੁਤ ਭਾਰੀ ਨੁਕਸਾਨ ਹੋ ਜਾਂਦਾ ਹੈ। ਇਸ ਬਾਰੇ ਦੇ ਵਿੱਚ ਵੱਖ-ਵੱਖ ਲੋਕਾਂ ਨੇ ਆਪਣੀ ਸਮੱਸਿਆ ਦੇ ਬਾਰੇ ਦੱਸਿਆ।
ਅਸ਼ੋਕ ਕੁਮਾਰ ਜੀ।
ਅਸ਼ੋਕ ਕੁਮਾਰ ਜੀ, ਕੀ ਸਮੱਸਿਆ ਤੁਹਾਨੂੰ?
ਸਮੱਸਿਆ ਇੱਥੇ ਹੈ ਜੀ, ਜਿਹੜਾ ਗੰਦ ਸਿੱਟਦੇ ਆ, ਗੰਦ ਕਰਕੇ ਇਹ ਢੱਠੇ ਬਹੁਤ ਲੜਦੇ ਆ ਜੀ। ਸਾਡਾ ਬਹੁਤ ਨੁਕਸਾਨ ਹੁੰਦਾ ਜੀ ਰੇਹੜੀਆਂ ਦਾ, ਤੇ ਬੰਦੇ ਵੀ ਦੋ ਤਿੰਨ ਬੰਦੇ ਵੀ ਥੱਲੇ ਆਏ ਆ ਜੀ ਢੱਠਿਆਂ ਦੇ ਇੱਥੇ। ਜਦੋਂ ਭੱਜਦੇ ਆ, ਇਹਨਾਂ ਦਾ ਭਰੋਸਾ ਨਹੀਂ ਕਿਹੜੇ ਭੱਜਣਾ ਰੇਹੜੀ ਲਾ ਕੇ ਆ ਜਾਂਦੇ ਨੇ।
ਪੰਜ ਛੇ ਵਾਰੀ ਬਜ਼ੁਰਗਾਂ ਨੂੰ ਮਾਰਿਆ।
ਪੰਜ ਛੇ ਵਾਰੀ ਬਜ਼ੁਰਗਾਂ ਥੱਲੇ ਆਏ ਜੀ ਇਹ, ਤੇ ਗੰਦ ਇੰਨਾ ਹੁੰਦਾ, ਗੰਦ ਕਰਕੇ ਢੱਠੇ ਵਾਲੇ ਲੜਦੇ ਆ। ਸਾਡੀ ਸਮੱਸਿਆ ਇਹ ਹੈ ਵੀ ਇੱਥੇ ਗੰਦ ਚੁਕਾਇਆ ਜਾਵੇ ਬਸ।
ਗਾਹਕ ਹੀ ਨਹੀਂ ਖੜਦਾ ਜੀ ਇੱਥੇ। ਗਾਹਕ ਦਾ ਮੁਸ਼ਕਲ, ਗਾਹਕ ਅੱਧੇ ਤਾਂ ਆਉਂਦੇ ਹੀ ਨਹੀਂ, ਅੱਧਾ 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 ਕੰਮ ਘਟ ਗਿਆ ਸਾਡਾ ਜੀ।
ਮੁਸ਼ਕਿਲ, ਹਾਂ, ਇੱਥੇ ਮੁਸ਼ਕ ਬਹੁਤ ਮਾਰਦਾ, ਇਸ ਕਰਕੇ ਵੀ ਇੱਥੇ ਮੱਖੀਆਂ ਆਉਂਦੀਆਂ, ਗਾਹਕ ਖੜਦਾ ਨਹੀਂ ਆ ਕੇ ਸਾਡੇ ਕੋਲੇ।
ਢੱਠਿਆਂ ਕਰਕੇ ਅੱਧੇ ਗਾਹਕ ਗਾਂਹ ਲੰਘ ਜਾਂਦੇ ਆ।
ਬਸ।
ਬਬਲੂ ਜੀ।
ਬਬਲੂ ਜੀ, ਕੀ ਕੀ ਨੁਕਸਾਨ ਹੋਇਆ ਤੁਹਾਡਾ ਢੱਠਿਆਂ ਦੇ ਭਿੜਨ ਤੋਂ?
ਸਰ, ਆਪਣਾ ਫਰੂਟ ਦੀ ਰੇਹੜੀ ਲੱਗੀ ਸੀ, ਸਾਰੀ ਪਲਟ ਗਈ ਸੀਗੀ, ਸਾਰਾ ਨੁਕਸਾਨ ਹੋ ਗਿਆ, ਅੰਗੂਰ ਵਗੈਰਾ ਸਾਰੇ ਖਿਲਰ ਗਏ ਸੀਗੇ ਜੀ।
ਪਹਿਲਾਂ ਵੀ ਕਦੇ ਹੋਇਆ ਜਾਂ ਕੱਲ੍ਹ ਹੀ ਹੋਇਆ ਕਦੇ?
ਨਹੀਂ, ਪਹਿਲੇ ਵੀ ਹੋਇਆ, ਕਈ ਵਾਰੀ ਹੋਇਆ, ਆਪਣਾ ਤੇ ਇੱਕ ਦੋ ਵਾਰੀ ਹੋਇਆ, ਔਰ ਲੋਕਾਂ ਦਾ ਕਈ ਵਾਰੀ ਹੁੰਦੇ ਹੀ ਰਹਿੰਦੇ, ਨੁਕਸਾਨ ਹੁੰਦੇ ਹੀ ਰਹਿੰਦੇ ਸਾਰਿਆਂ ਦੇ।
ਬਜ਼ੁਰਗ ਨੂੰ ਮਾਰਿਆ।
ਪ੍ਰਸ਼ਾਸਨ ਇਸ ਵੱਲ ਧਿਆਨ ਦਿੰਦਾ ਕਿ ਨਹੀਂ ਦਿੰਦਾ?
ਦਿੰਦਾ ਕੀ ਹੈ ਮਹਾਰਾਜ ਜੀ, ਕੋਈ ਕਰਦੇ ਹੀ ਨਹੀਂ, ਮਸਲਾ ਹੱਲ ਨਹੀਂ ਕਰਦੇ ਪਏ।
ਕਦੇ ਗਏ ਪ੍ਰਸ਼ਾਸਨ ਕੋਲ, ਕੰਪਲੇਂਟ ਕੀਤੀ ਕਦੇ?
ਗਏ ਆ ਜੀ ਦੋ।
ਨਹੀਂ, ਆਪਾਂ ਗਏ ਤਾਂ ਹੈਗੇ ਆ, ਉਹ ਹੀ ਆਪਣਾ ਕਹਿਣਾ ਦਰਖਾਸਤ ਵਗੈਰਾ ਲਾਈ ਸੀਗੀ ਇੱਥੋਂ ਹੀ, ਕਹਿਣਾ ਮਤਲਬ ਉਹ ਤਾਂ ਨਹੀਂ ਗਏ ਸਾਂ।
ਕੋਈ ਸੁਣਵਾਈ ਹੋਈ?
ਕੋਈ ਸੁਣਵਾਈ ਨਹੀਂ ਹੋਈ ਸਰ, ਕੋਈ ਸੁਣ।
ਹਾਂ ਜੀ, ਤੁਹਾਡਾ?
ਬੋਬੀ ਕੁਮਾਰ ਜੀ।
ਬੋਬੀ ਜੀ, ਕੀ ਸਮੱਸਿਆ ਤੁਹਾਨੂੰ?
ਸਮੱਸਿਆ ਜੀ ਸਾਨੂੰ ਇਹੀ ਹੈ ਜੀ, ਇੱਥੇ ਬਹੁਤ ਹੀ ਜ਼ਿਆਦਾ ਢੱਠੇ ਹੈਗੇ ਜੀ, ਪਰੇਸ਼ਾਨ ਬਹੁਤ ਆ ਜੀ ਇਹਨਾਂ ਤੋਂ, ਜੋ ਕਿ ਚੱਲਦਾ ਰਾਹ ਵਹੀਕਲ ਇੱਕ ਜਦੋਂ ਆ ਰਿਹਾ ਉਹਦੇ ਵਿੱਚ ਵੱਜਦੇ ਆ ਜੀ, ਜਾਨੀ ਨੁਕਸਾਨ ਹੁੰਦਾ। ਜੋ ਕਿ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਚਾਹੀਦਾ ਇਹਨਾਂ ਲਈ ਕੋਈ ਖੁੱਲ੍ਹੀ ਜਗ੍ਹਾ, ਵਾਤਾਵਰਨ, ਕੋਈ ਬਾਹਰ ਜਗ੍ਹਾ ਬਣਾਈ ਜਾਵੇ, ਕੋਈ ਹਰਾ ਚਾਰਾ ਪਾਇਆ ਜਾਵੇ ਇਹਨਾਂ ਨੂੰ, ਕੋਈ ਵਧੀਆ ਸਾਫ ਸੁਥਰੇ ਢੰਗ ਨਾਲ ਇਹਨਾਂ ਦੀ ਹੋਵੇ ਸਾਂਭ ਸੰਭਾਈ। ਪ੍ਰਸ਼ਾਸਨ ਕੋਲੋਂ ਤਾਂ ਅਸੀਂ ਇਹੀ ਮੰਗ ਕਰਦੇ ਹਾਂ ਜੀ।
ਦੁਕਾਨ ਦਾ ਬਹੁਤ ਨੁਕਸਾਨ ਹੈ ਵੀ।
ਦੁਕਾਨਾਂ ਦਾ ਬਹੁਤ ਨੁਕਸਾਨ ਹੁੰਦਾ ਜੀ, ਜਦੋਂ ਭਿੜਦੇ ਆ, ਆਉਂਦੇ ਆਉਂਦੇ ਰਸਤੇ 'ਚ ਨੁਕਸਾਨ ਹੁੰਦਾ ਜੀ ਬਹੁਤ ਜ਼ਿਆਦਾ ਲੋਕਾਂ ਦਾ। ਪ੍ਰਸ਼ਾਸਨ ਕੋਲੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦਾ ਸੁਧਾਰ ਕੀਤਾ ਜਾਵੇ ਜੀ।
ਤੁਹਾਡਾ?
ਕੇਵਲ ਕ੍ਰਿਸ਼ਨ।
ਕੇਵਲ ਕ੍ਰਿਸ਼ਨ ਜੀ, ਅੱਜ ਇਹ ਕਹਿੰਦੇ ਬਾਜ਼ਾਰ ਦੇ ਵਿੱਚ ਤੁਹਾਡੀ ਦੁਕਾਨਾਂ ਦਾ ਕਿੰਨਾ ਕੁ ਨੁਕਸਾਨ?
ਬਹੁਤ ਜ਼ਿਆਦਾ ਨੁਕਸਾਨ ਕਰਦੇ ਆ ਜੀ। ਸਾਡਾ ਤਾਂ ਆਹ ਕਾਊਂਟਰ ਕਾਊਂਟਰ ਸਾਰਾ ਕੁਝ ਸਿੱਟ ਜਾਂਦੇ ਆ ਜੀ ਜੋ ਲੜਦੇ ਆ। ਹਾਂ,
ਤੇ ਕਿੰਨੇ ਕੁ ਵਾਰੀ ਇਹ ਤੁਹਾਡਾ ਨੁਕਸਾਨ ਕਰ ਚੁੱਕੇ?
ਇਹ ਦੋ ਕੁ ਵਾਰੀ ਤਾਂ ਕਰ ਚੁੱਕੇ ਆ ਜੀ, ਸਾਡਾ ਬਹੁਤ ਨੁਕਸਾਨ ਹੋਇਆ। ਤੀਲੇ ਪਤੀਲੇ ਸਾਰਾ ਕੁਝ ਸਿੱਟ ਗਏ ਸੀ ਇੱਕ ਵਾਰੀ।
ਪ੍ਰਸ਼ਾਸਨ ਨੂੰ ਕਦੇ ਤੁਸੀਂ ਇਸ ਵੱਲ
ਕਿਹਾ ਜੀ, ਪਰ ਕੋਈ ਕਹਿੰਦੇ ਤੇ ਨਹੀਂ, ਕੋਈ ਸੁਣਾਈ ਨਹੀਂ ਹੁੰਦੀ।
ਕੋਈ ਸੁਣਾਈ ਨਹੀਂ ਹੁੰਦੀ ਜੀ।
ਕੀ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਵੀ ਮਾੜੀ ਇਹਨਾਂ ਦੀ ਪੁੱਛ ਦਾ ਕਾਰਵਾਈ ਕੀਤੀ ਜਾਵੇ ਬਸ।
ਲੱਕੀ ਕੁਮਾਰ ਜੀ।
ਲੱਕੀ ਜੀ, ਕੀ ਸਮੱਸਿਆ ਤੁਹਾਡੀ?
ਸਮੱਸਿਆ ਹੀ ਹੈ, ਢੱਠੇ ਇੱਕ ਤਾਂ ਬਹੁਤ ਹੈ ਜੀ ਇੱਥੇ ਜੀ। ਇੱਕ ਆਹ ਗੰਦ ਕੂੜਾ ਸਿੱਟਦੇ, ਮੁਸ਼ਕ ਮਾਰੀ ਸਾਰੀ ਦਿਹਾੜੀ ਜੀ ਇੱਥੇ। ਇਹਨਾਂ ਦਾ ਕੋਈ ਹੱਲ ਕਰੋ ਜੀ ਕੋਈ।
ਇਹ ਜਦੋਂ ਭਿੜਦੇ ਆ, ਕਿੰਨਾ ਕੁ ਨੁਕਸਾਨ ਕਰ ਜਾਂਦੇ ਤੁਹਾਡਾ?
ਨੁਕਸਾਨ ਇਹਨਾਂ ਦਾ ਕੋਈ ਪਤਾ ਨਹੀਂ, ਸਾਰੀ ਜਿਹੜੀਆਂ ਮੁੱਦਿਆਂ ਕਰ ਦਿੰਦੇ ਜੀ ਇਹ। ਇਹ ਨੁਕਸਾਨ ਇਹਨਾਂ ਦਾ ਕੋਈ ਇਤਬਾਰ ਨਹੀਂ, ਕਿੱਧਰ ਨੂੰ ਭੱਜ ਪੈਂਦੇ ਆ, ਕਿੰਨਾ ਨੁਕਸਾਨ ਹੋਇਆ ਕੋਈ ਪਤਾ ਨਹੀਂ ਲੱਗਦਾ ਜੀ ਇਹਨਾਂ। ਮੋਟਰਸਾਈਕਲ ਭੰਨਦੇ ਆ, ਰੇਹੜੀਆਂ ਤੋੜ ਦਿੰਦੇ ਆ, ਇਹਨਾਂ ਦਾ ਕੋਈ ਪਤਾ ਨਹੀਂ ਲੱਗਦਾ ਜੀ।
ਤੁਹਾਡਾ ਕਿੰਨਾ ਕੁ ਨੁਕਸਾਨ ਕਰ?
ਸਾਡਾ ਤਾਂ ਬਹੁਤ ਨੁਕਸਾਨ ਕੀਤਾ ਜੀ। ਹੁਣ ਇਹ ਅੱਗੇ ਵੀ ਦੋ ਤਿੰਨ ਵਾਰੀ ਅਰਜ਼ੀ ਦਿੱਤੀ ਹੈ, ਕੋਈ ਕੀਤੀ ਸੁਣਵਾਈ ਨਹੀਂ ਕੀਤੀ ਉਹਨਾਂ ਨੇ।
ਮੇਰਾ ਨਾਂ ਹੈ ਰਾਣਾ।
ਰਾਣਾ ਜੀ, ਕੀ ਸਮੱਸਿਆ ਤੁਸੀਂ?
ਸਮੱਸਿਆ ਇਹ ਹੈ, ਮੈਂ ਕਹਿੰਦਾ ਵੀ ਜਿਹੜੇ ਇੱਥੋਂ ਦੇ ਵਾਤਾਵਰਨ ਇਹਨਾਂ ਨੇ ਖਰਾਬ ਕੀਤਾ ਹੋਇਆ ਢੱਠਿਆਂ ਨੇ, ਇਹਨਾਂ ਦਾ ਇੱਕ ਪਾਸਾ ਕੀਤਾ ਜਾਵੇ ਇੱਥੋਂ। ਇਹਦੇ ਨਾਲ ਕਹਿਣ ਦਾ ਮਤਲਬ ਸਾਰੇ ਦੁਕਾਨਦਾਰਾਂ ਨੂੰ ਬਹੁਤ ਨੁਕਸਾਨ ਆ, ਆਮ ਜਨਤਾ ਨੂੰ ਵੀ ਨੁਕਸਾਨ ਆ ਇਹਦੇ ਨਾਲ। ਆਮ ਸ਼ਾਮ ਨੂੰ ਲੇਡੀ ਸਬਜ਼ੀ ਲੈਣ ਆਉਂਦੀਆਂ, ਉਹਨਾਂ ਦੇ ਵਿੱਚ ਵੱਜਦੇ ਆ, ਕਈ ਬੰਦਿਆਂ ਦਾ, ਕਈ ਔਰ ਜਨਾਨੀਆਂ ਦਾ ਨੁਕਸਾਨ ਕਰ ਚੁੱਕੇ ਆ।
ਜਾਨੀ ਨੁਕਸਾਨ।
ਕਹਿਣ ਦਾ ਮਤਲਬ ਇਹ ਆ ਵੀ ਇਹ ਇੱਥੋਂ ਚੱਕੇ ਜਾਣ, ਇਹਨਾਂ ਦਾ ਕਿਤੇ ਪਾਸੇ ਸੈਟਿੰਗ ਕੀਤੀ ਜਾਵੇ।
ਪ੍ਰਸ਼ਾਸਨ ਨੇ ਕਦੇ ਤੁਸੀਂ ਇਸ ਵੱਲ ਧਿਆਨ
ਨਹੀਂ, ਇੱਥੇ ਕੋਈ ਧਿਆਨ ਨਹੀਂ ਜਾਏ, ਕੋਈ ਨਹੀਂ ਸੁਣਦਾ ਇੱਥੇ। ਇੱਥੇ ਹੀ ਚੱਲੀ ਜਾਂਦਾ ਬਸ। ਜਦੋਂ ਦੇ ਅਸੀਂ ਵੇਖਦੇ ਹਾਂ, ਜਦੋਂ ਦੇ ਅਸੀਂ ਸੁਰਤ ਸਾਂਭੀ, ਇੱਥੇ ਹੀ ਵੇਖ ਰਹੇ ਹਾਂ ਅਸੀਂ।
ਲੋਕੀ ਸਬਜ਼ੀਆਂ ਲੈਣ ਆਉਂਦੇ ਆ,
ਕੋਈ ਨਹੀਂ ਗੱਲਬਾਤ ਐਸੀ ਇੱਥੇ ਹੈਗੀ,
ਸਬਜ਼ੀਆਂ ਇੱਥੇ ਟੰਗ ਜਾਂਦੇ ਆ, ਮੁੜ ਕੇ ਭੈਣ ਢੱਠੇ ਖਾ ਜਾਂਦੇ ਆ।
ਕੋਈ ਕਹਿਣ ਦਾ ਮਤਲਬ ਨਹੀਂ, ਸੁਣਾਈ ਨਹੀਂ ਹੋ ਰਹੀ। ਇਹ ਚਾਹੀਦਾ ਕਹਿਣ ਦਾ ਮਤਲਬ ਸ਼ਹਿਰ ਵਾਲਿਆਂ ਨੇ ਵੀ ਇਕੱਠੇ ਹੋ ਕੇ ਕਈ ਕਮੇਟੀ ਘਰ ਵੀ ਜਾ ਕੇ ਕਿਹਾ, ਪਰ ਨਹੀਂ, ਕੋਈ ਨਹੀਂ ਸੁਣਦਾ, ਕੋਈ ਮਸਲਾ ਨਹੀਂ ਹੱਲ ਹੋ ਰਿਹਾ ਇਹਦਾ। ਛੇਤੀ ਤੋਂ ਛੇਤੀ ਅਸੀਂ ਆਪ ਕਹਿੰਦੇ ਵੀ ਮਸਲਾ ਹੱਲ ਹੋ ਜੇ ਤਾਂ ਬਾਹਲੀ ਚੰਗੀ ਗੱਲ।
ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ report, Jagat Sewak web TV.
Audio Jungle.